ਮੈਂ ਕਾਲ ਦੇਖਿਆ ਪਾਕਿਸਤਾਨ ਨੰਬਰ ਹੈ, ਪਹਿਲਾਂ ਮੈਂ ਪਿਕ ਨਹੀਂ ਕੀਤਾ, ਦੁਬਾਰੇ ਕੀ- ਕੀਤਾ ਤੇ ਮੈਂ ਉਹਨਾਂ ਹੈਲੋ ਕੀਤੀ, ਮੈਂ ਨਾਲ ਹੀ ਕੱਟ ਦਵਾਂ, ਦਫਾ ਕਰੋ। ਤੇ ਉਹ ਤੋਂ ਬਾਅਦ ਮੈਨੂੰ ਵੀਡੀਓ ਬਣਾ ਕੇ ਭੇਜ ਦਿੰਦਾ। ਉਹ ਤੋਂ ਬਾਅਦ ਫਿਰ ਇੰਡੀਆ ਦੇ ਨੰਬਰ ਤੇ ਇੱਕ ਕਾਲ ਆਉਂਦੀ, ਉਹ ਵੀ ਇੱਕ ਇੰਡੀਆ ਦਾ ਨੰਬਰ। ਮੈਂ ਮੈਂਸ਼ਨ ਕੀਤਾ ਕੰਪਲੇਂਟ 'ਚ ਕਿ ਜੇ ਪਾਕਿਸਤਾਨ ਦਾ ਨੰਬਰ ਟਰੇਸ ਨਹੀਂ ਹੋ ਰਿਹਾ ਤਾਂ ਇੰਡੀਆ ਦਾ ਨੰਬਰ ਤੇ ਟਰੇਸ ਕੀਤਾ ਜਾਵੇ। ਇੱਕ ਵੀਡੀਓ 'ਚ ਕਹਿ ਰਿਹਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਇਹਨੂੰ ਸਿਮਰਨ ਨੂੰ ਮਾਰੇਗਾ ਤਾਂ ਮੈਂ ਤੀਹ ਲੱਖ ਰੁਪਏ ਦਵਾਂਗਾ। ਇੱਕ ਗ੍ਰਨੇਡ ਹੁੰਦੇ ਛੋਟੇ ਛੋਟੇ ਜਿਹੜੇ, ਉਹਨਾਂ ਕਹਿੰਦਾ ਮੈਂ ਉਹਨੂੰ ਪ੍ਰੋਵਾਈਡ ਕਰਾਂਗਾ, ਜਿਹੜਾ ਇਹਨੂੰ ਮਾਰੂੰਗਾ ਉਹਨੂੰ ਹਥਿਆਰ ਵੀ ਪ੍ਰੋਵਾਈਡ ਕਰਾਂਗਾ ਕਿ ਇਹਨੂੰ ਜਲਦ ਤੋਂ ਜਲਦ ਮਾਰ ਦਿੱਤਾ ਜਾਵੇ ਕਿ ਸਿਮਰਨ ਨੂੰ। ਮੈਂ ਇਹਨਾਂ ਤੋਂ ਡਰਦਾ ਨਹੀਂ ਗਿੱਦੜ ਧਮਕੀਆਂ ਤੋਂ, ਨਾ ਮੈਂ ਕਦੇ ਡਰਿਆ। ਤੇ ਜਿਹੜੇ ਦੋ ਚਾਰ ਹੀ ਗੈਂਗਸਟਰ ਨੇ, ਇਹ ਜਾਂ ਪਾਕਿਸਤਾਨ 'ਚ ਬੈਠੇ ਨੇ ਜਾਂ ਸਾਡੇ ਇੰਡੀਆ 'ਚ ਬੈਠੇ ਨੇ।
ਕਰਦੇ ਹੋ ਕਿ ਤੁਸੀਂ ਫਰਜ਼ੀ ਏਜੰਟਾਂ ਦੇ ਖਿਲਾਫ ਬੋਲਦੇ ਹੋ ਜਾਂ ਤੁਸੀਂ ਪਾਸਟਰ ਬਜਿੰਦਰ ਨੂੰ ਜੇਲ੍ਹ 'ਚ ਪਹੁੰਚਾਇਆ, ਉਹ ਗਲਤ ਕੰਮ ਕੀਤਾ, ਕਹਿੰਦੇ ਕੀ ਨੇ ਇਹ ਲੋਕ?
ਮੈਂ ਕਹਿੰਦਾ ਪੂਰਾ ਪੰਜਾਬ ਦਾ ਮਾਹੌਲ, ਇਹ ਭੱਟੀ ਨੇ ਨਾ ਜਿਹੜਾ ਦੋ ਟਕੇ ਦਾ ਗੈਂਗਸਟਰ ਹੈ, ਇਹਨੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਕੇ ਰੱਖਿਆ। ਸਾਡੇ ਲੋਕ ਇਹਦੇ ਪਿੱਛੇ ਲੱਗਦੇ ਆ। ਸ਼ਹਿਜ਼ਾਦ ਭੱਟੀ ਦੇ ਮਗਰ ਲੱਗੂਗੇ, ਤੁਹਾਡੀ ਮੌਤ ਹੈ।
ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਨੂੰ ਇੱਕ ਵਾਰ ਫਿਰ ਪਾਕਿਸਤਾਨ ਦੇ ਵਿੱਚੋਂ ਧਮਕੀ ਆਈ ਆ। ਧਮਕੀ ਭਰੀ ਇੱਕ ਵੀਡੀਓ ਵਿਅਕਤੀ ਦੇ ਵੱਲੋਂ ਬਣਾਈ ਗਈ ਆ। ਉਹ ਵਿਅਕਤੀ ਇਹ ਕਹਿ ਰਿਹਾ ਕਿ ਕੋਈ ਵਿਅਕਤੀ ਸਿਮਰਨਜੀਤ ਮਾਨ ਦਾ ਕਤਲ ਕਰੇਗਾ, ਇਸ ਨੂੰ ਮਾਰੇਗਾ, ਉਸ ਨੂੰ ਮੈਂ ਤੀਹ ਲੱਖ ਰੁਪਏ ਦਾ ਇਨਾਮ ਦਵਾਂਗਾ। ਤੇ ਨਾਲ ਨਾਲ ਜਿਹੜਾ ਪਾਕਿਸਤਾਨ ਦੇ ਵਿੱਚ ਬੈਠਾ ਗੈਂਗਸਟਰ ਸ਼ਹਿਜ਼ਾਦ ਭੱਟੀ, ਉਸ ਦਾ ਜ਼ਿਕਰ ਕਰ ਰਿਹਾ ਕਿ ਉਹ ਸਾਡਾ ਭਾਈ ਆ, ਇਹ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ। ਤੇ ਹੁਣ ਇਹਨਾਂ ਦੇ ਵੱਲੋਂ ਕੰਪਲੇਂਟ ਮੋਹਾਲੀ ਦੇ ਐਸਐਸਪੀ ਨੂੰ ਦਿੱਤੀ ਗਈ ਆ ਕਿ ਜੇਕਰ ਮੇਰਾ ਕੋਈ ਜਾਨੀ ਨੁਕਸਾਨ ਹੁੰਦਾ ਹੈ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਪ੍ਰਸ਼ਾਸਨ ਇਸ ਕਰਕੇ ਜ਼ਿੰਮੇਵਾਰ ਦੀ ਗੱਲ ਇਹ ਕਰ ਰਹੇ ਨੇ ਕਿਉਂਕਿ ਪਹਿਲਾਂ ਵੀ ਕਈ ਥ੍ਰੈਟ ਕਾਲਾਂ ਆਈਆਂ ਨੇ, ਪਹਿਲਾਂ ਵੀ ਕਈ ਸ਼ਿਕਾਇਤਾਂ ਇਹਨਾਂ ਦੇ ਵੱਲੋਂ ਡੀਜੀਪੀ ਤੱਕ ਦਿੱਤੀਆਂ ਗਈਆਂ ਨੇ, ਐਸਐਸਪੀ ਨੂੰ ਦਿੱਤੀਆਂ ਗਈਆਂ ਨੇ, ਪਰ ਕੋਈ ਕਾਰਵਾਈ ਨਹੀਂ ਹੋਈ। ਤੇ ਹੁਣ ਉਹ ਵਿਅਕਤੀ ਆਪਣੀ ਵੀਡੀਓ ਦੇ ਵਿੱਚ ਹੈਂਡ ਗ੍ਰਨੇਡ ਦਿਖਾ ਰਿਹਾ ਤੇ ਏ ਕੇ ਸੰਤਾਲੀ ਉਸ ਦੇ ਕੋਲ ਆ, ਤਾਂ ਉਸ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਐਸਐਸਪੀ ਦੇ ਕੋਲ ਇੱਕ ਕੰਪਲੇਂਟ ਪਹੁੰਚੀ ਆ। ਮੇਰੇ ਨਾਲ ਸਿਮਰਨਜੀਤ ਮਾਨ ਆ। ਜਿਹੜੀ ਹੁਣ ਨਵੀਂ ਤੁਹਾਨੂੰ ਥ੍ਰੈਟ ਭਰੀ ਵੀਡੀਓ ਆਈ ਆ, ਉਸ ਵੀਡੀਓ ਦੇ ਵਿੱਚ ਉਹ ਵਿਅਕਤੀ ਕੀ ਜ਼ਿਕਰ ਕਰ ਰਿਹਾ?
ਦੇਖੋ ਜੀ, ਉਹ ਵੀਡੀਓ ਦੇ ਵਿੱਚ ਇੱਕ ਵੀਡੀਓ 'ਚ ਕਹਿ ਰਿਹਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਇਹਨੂੰ ਸਿਮਰਨ ਨੂੰ ਮਾਰੇਗਾ ਤਾਂ ਮੈਂ ਤੀਹ ਲੱਖ ਰੁਪਏ ਦਵਾਂਗਾ। ਇੱਕ ਗ੍ਰਨੇਡ ਹੁੰਦੇ ਛੋਟੇ ਛੋਟੇ ਜਿਹੜੇ, ਉਹਨਾਂ ਕਹਿੰਦਾ ਮੈਂ ਉਹਨੂੰ ਪ੍ਰੋਵਾਈਡ ਕਰਾਂਗਾ, ਜਿਹੜਾ ਇਹਨੂੰ ਮਾਰੂੰਗਾ ਉਹਨੂੰ ਹਥਿਆਰ ਵੀ ਪ੍ਰੋਵਾਈਡ ਕਰਾਂਗਾ ਕਿ ਇਹਨੂੰ ਜਲਦ ਤੋਂ ਜਲਦ ਮਾਰ ਦਿੱਤਾ ਜਾਵੇ ਕਿ ਸਿਮਰਨ ਨੂੰ। ਬਟ ਲੇਕਿਨ ਐਦਾਂ ਦਾ ਕੁਝ ਨਹੀਂ ਹੈ। ਮੈਂ ਇਹਨਾਂ ਤੋਂ ਡਰਦਾ ਨਹੀਂ ਗਿੱਦੜ ਧਮਕੀਆਂ ਤੋਂ, ਨਾ ਮੈਂ ਕਦੇ ਡਰਿਆ। ਤੇ ਜਿਹੜੇ ਦੋ ਚਾਰ ਹੀ ਗੈਂਗਸਟਰ ਨੇ, ਇਹ ਜਾਂ ਪਾਕਿਸਤਾਨ 'ਚ ਬੈਠੇ ਨੇ ਜਾਂ ਸਾਡੇ ਇੰਡੀਆ 'ਚ ਬੈਠੇ ਨੇ, ਮੈਂ ਕਹਿੰਦਾ ਸਾਡੀ ਸੂਬਾ ਸਰਕਾਰ, ਮੈਂ ਕਹਿੰਦਾ ਇਹਨੂੰ ਖਤਮ ਕਰੇ ਜਾਂ ਸੈਂਟਰ ਸਰਕਾਰ, ਇਹਨਾਂ ਨਾਲ ਦੀ ਨਾਲ ਖਤਮ ਖਾਤਮਾ ਕੀਤਾ ਜਾਵੇ, ਜਿਹੜੀ ਜੜ ਨੂੰ ਖਤਮ ਕੀਤਾ ਜਾਵੇ, ਫਿਰ ਆਪਣੇ ਆਪ ਸਫਾਇਆ ਹੋ ਜਾਊਗਾ। ਤੇ ਇਹ ਡਰਾਉਣ ਦੇ ਨੇ ਜਾਂ ਲੋਕਾਂ ਤੋਂ ਫਿਰੌਤੀਆਂ ਮੰਗ ਕੇ ਗੁਜ਼ਾਰਾ ਇਹਨਾਂ ਦਾ ਘਰ ਇਹਨਾਂ ਦਾ ਚੱਲਦਾ, ਫਿਰੌਤੀਆਂ ਮੰਗ ਕੇ ਘਰ ਚੱਲਦਾ ਇਹਨਾਂ ਦਾ। ਲੋਕਾਂ ਤੋਂ ਕਿਤੋਂ ਕਰੋੜ ਦੀ ਮੰਗ ਲਈ, ਕਿਸੇ ਤੋਂ ਢਾਈ ਕਰੋੜ ਮੰਗ ਲਈ, ਕਿਸੇ ਤੋਂ ਪੰਜਾਹ ਲੱਖ। ਇਹਨਾਂ ਦਾ ਕੰਮ ਹੀ ਇਹੀ ਹੈ ਕਿ ਡਰਾ ਦਈਏ, ਧਮਕਾ ਦਈਏ ਕਿ ਇਹ ਚੁੱਪ ਕਰ ਜੇ। ਪਰ ਮੈਂ ਚੁੱਪ ਰਹਿਣ ਵਾਲਾ ਨਹੀਂ ਹੈ।
ਵੀਡੀਓ ਤੁਹਾਡੇ WhatsApp ਤੇ ਨੰਬਰ ਤੇ ਆਈ ਆ, ਕਦੋਂ ਆਈ ਹੈ?
ਸਾਢੇ ਪੰਜ ਵਜੇ ਦੀ ਗੱਲ ਹੈ ਇਹ, ਇੱਕ ਪਾਕਿਸਤਾਨ ਨੰਬਰ ਤੋਂ ਪਹਿਲਾਂ ਤਾਂ ਕਾਲ ਆ ਰਹੀ ਤਿੰਨ ਦਿਨ ਤੋਂ, ਕੱਲ ਦੀ ਗੱਲ ਹੈ ਜੀ, ਸਾਢੇ ਪੰਜ ਵਜੇ ਦੀ ਸ਼ਾਮ ਦੀ ਗੱਲ ਹੈ। ਉਸ ਟਾਈਮ ਮੈਨੂੰ ਪਹਿਲਾਂ ਤਾਂ ਕਾਲ ਆਉਂਦੀ ਹੈ, ਮੈਂ ਕਾਲ ਦੇਖਿਆ ਪਾਕਿਸਤਾਨ ਨੰਬਰ ਹੈ, ਪਹਿਲਾਂ ਮੈਂ ਪਿਕ ਨਹੀਂ ਕੀਤਾ, ਦੁਬਾਰੇ ਕੀਤਾ ਤੇ ਮੈਂ ਉਹਨਾਂ ਹੈਲੋ ਕੀਤੀ, ਮੈਂ ਨਾਲ ਹੀ ਕੱਟ ਦਵਾਂ, ਦਫਾ ਕਰੋ। ਤੇ ਉਹ ਤੋਂ ਬਾਅਦ ਮੈਨੂੰ ਵੀਡੀਓ ਬਣਾ ਕੇ ਭੇਜ ਦਿੰਦਾ। ਉਹ ਤੋਂ ਬਾਅਦ ਫਿਰ ਇੰਡੀਆ ਦੇ ਨੰਬਰ ਤੇ ਇੱਕ ਕਾਲ ਆਉਂਦੀ, ਉਹ ਵੀ ਇੱਕ ਇੰਡੀਆ ਦਾ ਨੰਬਰ, ਮੈਂ ਮੈਂਸ਼ਨ ਕੀਤਾ ਕੰਪਲੇਂਟ 'ਚ ਕਿ ਜੇ ਪਾਕਿਸਤਾਨ ਦਾ ਨੰਬਰ ਟਰੇਸ ਨਹੀਂ ਹੋ ਰਿਹਾ ਤਾਂ ਇੰਡੀਆ ਦਾ ਨੰਬਰ ਤੇ ਟਰੇਸ ਕੀਤਾ ਜਾਵੇ। ਉਹ ਕੰਪਲੇਂਟ ਦੇ ਵਿੱਚ ਮੈਂ ਮੈਂਸ਼ਨ ਕੀਤਾ ਕਿ ਇੰਡੀਆ ਦਾ ਨੰਬਰ ਵੀ ਇਹ ਤੇ ਕਾਰਵਾਈ ਕੀਤੀ ਜਾਵੇ।
ਨਹੀਂ, ਉਹਨਾਂ ਨੇ WhatsApp ਤੇ ਸਾਰੀਆਂ ਭੇਜੀਆਂ ਨੇ, ਕੁਝ A K ਸੰਤਾਲੀ ਵਾਲੀਆਂ ਤੁਸੀਂ ਵੀਡੀਓ ਸਾਂਝੀ ਕੀਤੀਆਂ ਨੇ, ਇੱਕ ਗ੍ਰਨੇਡ ਦਿਖਾ ਰਿਹਾ, ਉਹ ਸਾਰਾ ਕੁਝ WhatsApp ਤੇ ਆਇਆ?
A to Z ਮੇਰੀ WhatsApp ਤੇ ਕੀਤਾ ਉਹਨਾਂ ਨੇ, ਸਾਰਾ ਕੁਝ ਮੇਰੀ WhatsApp ਤੇ ਭੇਜਿਆ, ਜਿਹੜੇ ਹਥਿਆਰ ਦਿਖਾਉਂਦੇ ਨੇ ਜਾਂ ਗ੍ਰਨੇਡ ਦਿਖਾ ਰਹੇ ਨੇ, ਸਾਰਾ ਕੁਝ ਮੇਰੀ WhatsApp ਤੇ ਭੇਜਿਆ ਉਹਨਾਂ ਨੇ ਕਿ ਤੂੰ ਸੁਧਰ ਜਾ, ਨਹੀਂ ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ। ਜਿਵੇਂ ਕਿ ਨਾ ਥੋੜੇ ਦਿਨ ਪਹਿਲਾਂ ਮੈਂ ਦਿੱਲੀ ਤੋਂ ਵਾਪਸ ਆ ਰਿਹਾ ਸੀ ਘਰ ਚੰਡੀਗੜ੍ਹ ਵੱਲੋਂ, ਤੇ ਕਰਨਾਲ ਟੋਲ ਪਲਾਜ਼ੇ ਦੇ ਇੱਕ ਮੇਰੇ ਪਿੱਛੇ ਰਿਟਸ ਗੱਡੀ ਲੱਗਦੀ ਹੈ, ਨੰਬਰ ਪਲੇਟ ਨਹੀਂ ਸੀਗੀ ਉਹਦੀ, ਤੇ ਮੈਂ ਹਰਿਆਣਾ ਪੁਲਿਸ ਦੇ ਧਿਆਨ ਚ ਲਿਆਂਦਾ ਗਿਆ ਕਿ ਮੇਰੇ ਨਾਲ ਮੇਰੀ ਰੈਕੀ ਹੋ ਰਹੀ ਹੈ ਕਿ ਮੈਨੂੰ ਮਾਰਨ ਦਾ ਪਲਾਨ ਹੈ ਕਿਸੇ ਦਾ। ਫਿਰ ਮੇਰੇ ਨਾਲ ਹਰਿਆਣਾ ਪੁਲਿਸ, ਮੈਂ ਕਹਿੰਦਾ ਤਕਰੀਬਨ ਪੰਜ ਤੋਂ ਚਾਰ ਕੁ ਮਿੰਟ ਹੀ ਲਾਏ ਹੋਣੇ, ਮੇਰੇ ਪਿੱਛੇ ਹਰਿਆਣਾ ਪੁਲਿਸ ਨੇ ਲੱਗ ਕੇ ਮੈਨੂੰ ਅੰਬਾਲਾ ਕ੍ਰਾਸ ਕਰਾ ਕੇ ਗਏ ਨੇ ਪੰਜਾਬ ਤੱਕ, ਜਦੋਂ ਐਂਟਰ ਨਹੀਂ ਮੈਂ ਹੋਇਆ।
ਨਹੀਂ, ਫਿਰ ਤੁਸੀਂ ਕਾਲ ਕੀਤੀ ਹਰਿਆਣਾ ਪੁਲਿਸ ਨੂੰ? ਰਸਤੇ ਦੇ ਵਿੱਚ ਕਿੰਨੇ ਕਿਲੋਮੀਟਰ ਤੱਕ ਉਹ ਲੋਕਾਂ ਨੇ ਪਿੱਛਾ ਕੀਤਾ? ਕਿ ਦੋ ਗੱਡੀਆਂ ਸੀ, ਕੌਣ, ਕੋਈ ਪਛਾਣਦੇ ਉਹਨਾਂ ਨੂੰ?
ਦੇਖੋ, ਅਣਪਛਾਤੇ ਵਿਅਕਤੀ ਸੀ ਉਹ, ਤਿੰਨ ਤੋਂ ਚਾਰ ਲੋਕ ਸੀਗੇ, ਤੇ ਉਹਨਾਂ ਨੇ ਪਹਿਲਾਂ ਗੱਡੀ ਰੋਕੀ। ਫਿਰ ਮੈਂ ਜਦੋਂ ਲੱਗੇ ਆਪਣਾ, ਚਲੋ ਮੈਂ ਜਿੱਦਾਂ ਫਿਲਮ ਵਾਲਾ ਸਟਾਈਲ ਕਹਿ ਦੀ, ਮੈਂ ਉੱਥੋਂ ਚਮਕਾ ਜਾਂ ਦੇ ਕੇ ਉੱਪਰੋਂ ਨਿਕਲ ਗਿਆ ਉਹਨਾਂ ਦੇ। ਫਿਰ ਇੰਨੇ ਨੂੰ ਮੇਰੇ ਮਗਰ ਪੁਲਿਸ ਆ ਗਈ। ਫਿਰ ਪੁਲਿਸ ਕਹਿੰਦੀ ਤੁਸੀਂ ਡਰੋ ਨਾ, ਤੁਹਾਡੇ ਨਾਲ ਹੈ। ਫਿਰ ਪੁਲਿਸ ਜਦੋਂ ਮੈਨੂੰ ਛੱਡ ਕੇ, ਪੁਲਿਸ ਮੇਰੇ ਨਾਲ ਟੋਲ ਪਲਾਜ਼ੇ ਤੋਂ ਜੋ ਕਰਨਾਲ ਕ੍ਰਾਸ ਕਰਦੇ ਨਾ, ਉਦੋਂ ਮੇਰੇ ਨਾਲ ਮਗਰ ਪੁਲਿਸ ਲੱਗ ਗਈ ਸੀ। ਫਿਰ ਪੁਲਿਸ ਮੇਰੇ ਨਾਲ ਆ ਗਈ। ਉਹ ਤੋਂ ਬਾਅਦ ਨਹੀਂ, ਜਦੋਂ ਕ੍ਰਾਸ ਕਰਨ ਕੁਰੂਕਸ਼ੇਤਰ ਐਂਟਰ ਕਰਨ ਤੱਕ ਮੇਰੇ ਨਾਲ ਸੀਗੇ ਉਹ ਪਿੱਛੇ ਪਿੱਛੇ। ਫਿਰ ਮੈਨੂੰ ਅੰਬਾਲਾ ਕ੍ਰਾਸ ਕਰਾ ਕੇ ਗਈ ਹੈ ਪੁਲਿਸ ਉੱਥੋਂ ਦੀ।
ਕੀ ਕੋਈ ਰੇਕੀ ਕਰ ਰਿਹਾ ਤੁਹਾਡੀ? ਤੁਹਾਡਾ ਤੁਹਾਡਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿੱਥੇ ਰਹਿੰਦਾ ਜਾਂ ਫਿਰ ਕਿੱਥੇ ਜਾਂਦਾ, ਇਹ ਇਹ ਚੀਜ਼ਾਂ ਹੋ ਰਹੀਆਂ ਨੇ?
ਬਿਲਕੁਲ ਸਭ ਕੁਝ ਇਹ ਗੱਲ ਸੱਚ ਹੈ, ਮੇਰੀਆਂ ਰੈਕੀਆਂ ਕੀਤੀ ਜਾ ਰਹੀਆਂ। ਤੇ ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਗੱਲ ਕਰੀਏ ਮੋਹਾਲੀ ਪ੍ਰਸ਼ਾਸਨ ਦੀ, ਦੋ ਹਜ਼ਾਰ ਪੱਚੀ ਤੋਂ ਲੈ ਕੇ ਛੱਬੀ ਚੱਲਦਾ ਪਿਆ, ਕਿੰਨੀਆਂ ਕੰਪਲੇਂਟਾਂ ਮੈਂ ਦੇ ਦੇ ਕੇ ਥੱਕ ਚੁੱਕਿਆ। ਡੀਜੀਪੀ ਸਾਹਿਬ ਨੂੰ ਵੀ ਦੇ ਕੇ ਆਇਆ ਸੀਗਾ, ਸੀਐਮ ਭਗਵੰਤ ਮਾਨ ਨੂੰ ਵੀ ਤੇ ਐਸਐਸਪੀ ਨੂੰ ਵੀ, ਪਰ ਕੋਈ ਕਾਰਵਾਈ ਨਹੀਂ ਕੀਤੀ ਅੱਜ ਤੱਕ। ਮੈਂ ਕਹਿੰਦਾ ਕੋਈ ਡੀਡੀਆਰ ਨਹੀਂ ਕੱਟੀ ਹੋਣੀ ਇਹਨਾਂ ਨੇ, ਬਾਕੀ ਤਾਂ ਬਹੁਤ ਦੂਰ ਦੀ ਗੱਲ ਹੈ।
ਨਹੀਂ, ਕੰਪਲੇਂਟਾਂ ਪਹਿਲਾਂ ਵੀ ਦਿੱਤੀਆਂ ਨੇ, ਪਹਿਲਾਂ ਵੀ ਇਸੇ ਤਰ੍ਹਾਂ ਦੀ ਕਾਲ ਆਈ ਆ ਕਿ ਵੀਡੀਓ ਪਹਿਲੀ ਵਾਰ ਆਈ ਆ? ਕਾਲਾਂ ਆਉਂਦੀਆਂ ਰਹੀਆਂ ਪਹਿਲਾਂ?
ਕਾਲਾਂ ਵੀ, ਮੇਰੀ ਰੈਕੀ ਵੀ, ਮੈਂ ਬਲੌਂਗੀ ਥਾਣੇ 'ਚ ਮੈਂ ਕਿੰਨੀ ਵਾਰ ਧਿਆਨ 'ਚ ਲਿਆਂਦਾ ਗਿਆ। ਐਸਐਸਓ ਕੁਲਵੰਤ ਸੀਗਾ ਉਸ ਟਾਈਮ, ਉਹਦੇ ਧਿਆਨ 'ਚ ਪੂਰਾ ਨੌਲੇਜ 'ਚ ਲਿਆਂਦਾ ਸੀਗਾ ਉਸ ਟਾਈਮ ਦੀ ਗੱਲ ਕਰੀਏ, ਤੇ ਹੁਣ ਪੂਰਾ ਮੈਂ ਧਿਆਨ 'ਚ ਲਿਆਂਦਾ। ਫਿਰ ਮੈਂ ਕਹਿਣਾ ਹੀ ਕਹਿਣਾ ਹੀ ਹਟ ਗਿਆ ਇਹਨਾਂ ਨੂੰ, ਜੇ ਕੋਈ ਕਾਰਵਾਈ ਨਹੀਂ ਕਰਦੇ ਫਿਰ ਕਹਿ ਕੇ ਕਰਨਾ ਵੀ ਕੀ ਇਹਨਾਂ ਨੂੰ, ਕਰਨਾ ਵੀ ਕੀ ਫਿਰ ਇਹਨਾਂ ਨੂੰ ਤਾਂ ਕੋਈ ਫਾਇਦਾ ਨਹੀਂ ਹੈਗਾ ਵੀ। ਫਿਰ ਤਾਂ ਇਹੀ ਕੰਮ ਹੈ ਕਿ ਮੀਡੀਆ ਸਾਹਮਣੇ ਆ ਕੇ ਮੈਂ ਕਹਿੰਦਾ ਮੋਹਾਲੀ ਪ੍ਰਸ਼ਾਸਨ ਦਾ ਮੈਂ ਕਹਿੰਦਾ ਜਲੂਸ ਕੱਢਾਂ ਤਾਂ ਹੀ ਫਾਇਦਾ ਹੈ।
ਕਿ ਮੋਹਾਲੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ।
ਹੁਣ ਫਿਰ ਹੁਣ ਅਗਲਾ ਐਕਸ਼ਨ ਕੀ ਹੋਏਗਾ? ਕੋਈ ਸੁਣਵਾਈ ਜਦੋਂ ਨਹੀਂ ਹੁੰਦੀ, ਕੀ ਕੋਰਟ ਦਾ ਰੁਖ ਅਖਤਿਆਰ ਕਰਨ ਜਾ ਰਹੇ ਹੋ?
ਦੇਖੋ, ਕੋਰਟ ਦੀ ਗੱਲ ਤਾਂ ਪਹਿਲਾਂ ਬਾਅਦ ਦੀ ਹੈ ਜੀ। ਪਹਿਲਾਂ ਅਸੀਂ ਨਾ ਮੋਹਾਲੀ ਪ੍ਰਸ਼ਾਸਨ ਨੂੰ ਚਾਰ ਕੁ ਦਿਨ ਚ ਦੇਖਦੇ ਕਰਦੇ ਕੀ ਹੈ ਮੋਹਾਲੀ ਪ੍ਰਸ਼ਾਸਨ, ਕਿ ਇਹਨੂੰ ਟਾਈਮ ਦਿੱਤਾ ਜਾਵੇ। ਕੋਈ ਗੱਲ ਨਹੀਂ, ਕਈ ਵਾਰ ਪੁਲਿਸ ਬਿਜੀ ਹੁੰਦੀ ਹੈ, ਚਾਰ ਕੁ ਦਿਨ ਦਾ ਸਮਾਂ ਦਿੱਤਾ ਜਾਵੇ। ਜੇ ਚਾਰ ਦਿਨ ਤੋਂ ਬਾਅਦ ਇਹਨਾਂ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਮੈਂ ਮੋਹਾਲੀ ਪ੍ਰਸ਼ਾਸਨ ਦੇ ਅੱਗੇ, ਐਸਐਸਪੀ ਸਾਹਿਬ ਦੇ ਅੱਗੇ ਧਰਨਾ ਜ਼ਰੂਰ ਲਾਵਾਂਗਾ ਜੀ। ਧਰਨਾ ਲਾਵਾਂਗੇ, ਪੂਰਾ ਰੋਡ ਜਾਮ ਕਰਾਂਗੇ। ਇਹੀ ਹੋ ਸਕਦਾ, ਇਹੀ ਹੱਲ, ਹੋਰ ਤਾਂ ਕੋਈ ਹੈ ਨਹੀਂ ਹੱਲ ਮੇਰੇ ਹਿਸਾਬ ਨਾਲ।
ਬਿਲਕੁਲ। ਤੇ ਹੁਣ ਇਹ ਕਾਲਾਂ ਲਗਾਤਾਰ ਆ ਰਹੀਆਂ ਨੇ, ਪਹਿਲਾਂ ਕਾਲਾਂ ਆਉਂਦੀਆਂ ਸੀ ਜਾਂ ਵੀਡੀਓ ਕਾਲ ਵੀ ਆਉਂਦੀਆਂ ਨੇ, ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜਦੇ ਨੇ?
ਵੀਡੀਓ ਕਾਲ ਵੀ ਆਉਂਦੀ ਹੈ ਤੇ ਕਾਲਾਂ ਵੀ ਆਉਂਦੀਆਂ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਆਉਂਦੀ। ਮੈਂ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ, ਮੈਂ ਕਹਿੰਦਾ ਪਹਿਲਾਂ ਵੀ ਲਿਆਂਦਾ ਸੀ ਯਾਰ, ਹੁਣ ਵੀ ਲਿਆਂਦਾ, ਪਰ ਕੋਈ ਕਾਰਵਾਈ ਨਹੀਂ, ਕੋਈ ਸੁਣਵਾਈ ਨਹੀਂ।
ਕਹਿੰਦੇ ਕੀ ਨੇ ਕਿ ਤੁਸੀਂ ਕੀ ਕਰਦੇ ਹੋ, ਕੀ ਤੁਸੀਂ ਫਰਜ਼ੀ ਏਜੰਟਾਂ ਦੇ ਖਿਲਾਫ ਬੋਲਦੇ ਹੋ ਜਾਂ ਤੁਸੀਂ ਪਾਸਟਰ ਬਜਿੰਦਰ ਨੂੰ ਜੇਲ੍ਹ 'ਚ ਪਹੁੰਚਾਇਆ, ਉਹ ਗਲਤ ਕੰਮ ਕੀਤਾ, ਕਹਿੰਦੇ ਕੀ ਨੇ ਇਹ ਲੋਕ?
ਸੇਮ ਸਿਸਟਮ ਇਹੀ ਆ ਕਿ ਜਿਹੜਾ ਤੂੰ ਕੰਮ ਕਰ ਰਿਹਾ, ਲੋਕਾਂ ਦੇ ਤੂੰ ਮੁੱਦੇ ਚੱਕਦਾ, ਚੁੱਪ ਕਰਕੇ ਬਹਿ ਜਾ ਘਰੇ, ਨਹੀਂ ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ, ਤੇਰੇ ਘਰਦਿਆਂ ਨੂੰ ਜਾਂ ਤੈਨੂੰ ਮਾਰ ਦਿੱਤਾ ਜਾਊਗਾ, ਫਿਰ ਕੌਣ ਹੈ ਤੇਰੇ ਪਿੱਛੇ ਬੋਲਣ ਵਾਲਾ? ਮੈਂ ਕਿਹਾ ਮੇਰੇ ਪਿੱਛੇ ਪੂਰਾ ਪੰਜਾਬ ਹੈ, ਮੈਂ ਇਕੱਲਾ ਨਹੀਂ ਬੋਲਦਾ। ਜੇ ਮੈਂ ਇਕੱਲਾ ਅੱਜ ਕੈਮਰੇ ਸਾਹਮਣੇ ਖੜਾ ਤਾਂ ਮੇਰੇ ਨਾਲ ਦਸ ਜਣੇ ਹੋਰ ਖੜੇ ਹੁੰਦੇ ਨੇ ਮੇਰੇ ਨਾਲ। ਮੈਂ ਜਾਣ ਨਹੀਂ ਖੜਦਾ, ਕਈ ਵਾਰ ਨਹੀਂ ਮੈਂ ਫੇਸ ਕਰਦਾ ਉਹਨਾਂ ਨੂੰ। ਮੇਰੇ ਨਾਲ ਪੂਰਾ ਪੰਜਾਬ ਹੈ, ਪੂਰਾ ਸਹਿਯੋਗ ਹੈ, ਬਟ ਲੇਕਿਨ ਇਦਾਂ ਦੀ ਕੋਈ ਗੱਲ ਨਹੀਂ ਕਿ ਮੈਂ ਇਕੱਲਾ ਘੁੰਮਦਾ, ਪਰ ਮੈਂ ਇਹਨਾਂ ਤੋਂ ਡਰਦਾ ਨਹੀਂ ਹੈਗਾ, ਨਾ ਕਦੇ ਡਰਿਆ ਇਹਨਾਂ ਤੋਂ।
ਜਦੋਂ ਸ਼ਹਿਜ਼ਾਦ ਭੱਟੀ, ਜੋ ਕਿ ਗੈਂਗਸਟਰ ਆ ਪਾਕਿਸਤਾਨ ਦਾ ਖਤਰਨਾਕ, ਤੇ ਉਹਨੇ ਵੀ ਤੁਹਾਨੂੰ ਇੱਕ ਵੀਡੀਓ ਪਾ ਕੇ ਤੁਹਾਡਾ ਜ਼ਿਕਰ ਕੀਤਾ ਸੀ, ਉਹ ਵੀਡੀਓ ਵੀ ਤੁਸੀਂ ਅਧਿਕਾਰੀਆਂ ਨੂੰ ਦਿੱਤੀ ਆ, ਉਸ ਤੇ ਵੀ ਨਹੀਂ ਕੋਈ ਐਕਸ਼ਨ ਹੋਇਆ?
ਕੋਈ ਐਕਸ਼ਨ ਨਹੀਂ ਕਰਦੇ ਨਾ ਅੱਜ ਦਾ ਕੀ ਹੋਇਆ ਮੇਰੇ ਹਿਸਾਬ ਨਾਲ। ਜਦੋਂ ਮੈਂ ਕਹਿੰਦਾ ਇੱਕ ਗੱਲ ਸਭ ਤੋਂ ਵੱਡੀ ਮੋਹਾਲੀ ਪ੍ਰਸ਼ਾਸਨ ਦੇਖਿਆ ਜਾਵੇ, ਜਦੋਂ ਪੇਸ਼ੀ ਦੌਰਾਨ ਇੱਕ ਬੰਦਾ ਪੇਸ਼ੀ ਭੁਗਤਣ ਆਉਂਦਾ ਤੇ ਉਹਦੇ 'ਚ ਦੇਖਿਆ ਜਾਵੇ ਉਹਨੂੰ ਸ਼ਰੇਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ। ਦੇਖੋ, ਬਾਅਦ 'ਚ ਕਹਿੰਦੇ ਅਸੀਂ ਆਹ ਕਾਰਵਾਈ ਕੀਤੀ, ਫੜ ਲਏ ਕਾਊਂਟਰ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਉਹ ਤੋਂ ਪਹਿਲਾਂ ਜਦੋਂ ਮੈਂ ਹੁਣ ਸਾਰੇ ਸਬੂਤ ਦੇ ਚੁੱਕਿਆ, ਪਹਿਲਾਂ ਵੀ ਸਬੂਤ ਦੇ ਦਿੱਤੇ ਸੀਗੇ ਔਰ ਹੁਣ ਵੀ ਦੇ ਕੇ ਆਇਆ, ਤੇ ਜਦੋਂ ਹੁਣ ਕਾਰਵਾਈ ਨਹੀਂ ਕੀਤੀ ਫਿਰ ਕਰਨਾ ਕੀ? ਬਾਅਦ ਚ ਬਾਅਦ ਚ ਮਰੇ ਵੇ ਤਾਂ ਕੀ ਕਰ ਸਕਦੇ? ਕੁਝ ਵੀ ਨਹੀਂ।
ਨਹੀਂ, ਸ਼ਹਿਜ਼ਾਦ ਭੱਟੀ ਨੇ ਪਹਿਲਾਂ ਵੀ ਪੰਜਾਬ 'ਚ ਕਈ ਹਮਲੇ ਕਰਾਏ ਨੇ, ਤੁਹਾਡੇ ਬਾਰੇ ਵੀ ਉਹ ਧਮਕੀਆਂ ਦੇ ਰਿਹਾ, ਕਈ ਹਮਲੇ ਪੰਜਾਬ 'ਚ ਪਹਿਲਾਂ ਵੀ ਉਹਨੇ ਕਰਾਏ ਨੇ।
ਮੈਂ ਕਹਿੰਦਾ ਪੂਰਾ ਪੰਜਾਬ ਦਾ ਮਾਹੌਲ ਇਹ ਭੱਟੀ ਨੇ ਨਾ, ਜਿਹੜਾ ਦੋ ਟਕੇ ਦਾ ਗੈਂਗਸਟਰ ਹੈ, ਇਹਨੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਕੇ ਰੱਖਿਆ। ਸਾਡੇ ਲੋਕ ਇਹਦੇ ਪਿੱਛੇ ਲੱਗਦੇ ਆ, ਇਹਦੇ ਪਿੱਛੇ ਨਾ ਲੱਗੋ ਤੁਸੀਂ ਯਾਰ, ਆਪਣਾ ਰਸਤਾ ਚੁਣੋ, ਤੁਸੀਂ ਸਹੀ ਚੁਣਨਾ ਜਾਂ ਕੋਈ ਗਲਤ ਚੁਣਨਾ। ਦੇਖੋ, ਸ਼ਹਿਜ਼ਾਦ ਭੱਟੀ ਦੇ ਮਗਰ ਲੱਗੋਗੇ ਤੁਹਾਡੀ ਮੌਤ ਹੈ। ਤੁਸੀਂ ਆਪਣਾ ਘਰ ਦਾ ਭਵਿੱਖ ਦੇਖੋ, ਆਪਣਾ ਭਵਿੱਖ ਦੇਖੋ, ਪੜ੍ਹੋ ਤੁਸੀਂ, ਲਿਖੋ ਨਾ, ਵਧੀਆ ਅੱਗੇ ਅਫਸਰ ਬਣੋ, ਬਟ ਲੇਕਿਨ ਸ਼ਹਿਜ਼ਾਦ ਭੱਟੀ ਦੇ ਮਗਰ ਨਾ ਲੱਗੋ। ਉਹਦੀ ਕੋਈ ਪੰਜਾਬ ਨੂੰ ਦੇਣ ਨਹੀਂ ਹੈਗੀ। ਪਹਿਲਾਂ ਆਪਣੇ ਪਾਕਿਸਤਾਨ ਨੂੰ ਸੁਧਾਰ ਲੇ, ਬਾਕੀ ਤਾਂ ਗੱਲ ਬਹੁਤ ਬਾਅਦ ਬਾਅਦ ਦੀ ਹੈ। ਤੇ ਇੱਕ ਦਿਨ ਬੈਠਾ ਬਾਥਰੂਮ 'ਚ ਗੱਲਾਂ ਕਰਦਾ ਸੀਗਾ, ਦੇਖਿਆ ਨਾ, ਕਹਿੰਦਾ ਮੈਨੂੰ ਕਿਤੇ ਵੀ ਸੇਫ ਜਗ੍ਹਾ ਤੇ ਪਹੁੰਚ ਲੈਣ ਦੋ, ਫਿਰ ਦੇਖਾਂਗੇ। ਯਾਰ ਤੂੰ ਆਪ ਤਾਂ ਸੇਫ ਨਹੀਂ, ਲੋਕਾਂ ਨੂੰ ਤੂੰ ਥ੍ਰੈਟ ਦਿੰਦਾ ਪਿਆ। ਤੂੰ ਕੱਲੇ ਨਾਲ ਕੱਲਾ ਜਿੱਥੇ ਮਰਜ਼ੀ ਆ ਜਾਵੇ ਗੈਂਗਸਟਰ, ਮੈਂ ਚਬੇੜਾ ਚਬੇੜਾ ਮਾਰ ਮਾਰ ਕੇ ਇਹਨਾਂ ਨੂੰ ਦੱਸਾਂਗਾ ਪਤਾ ਫਿਰ।
ਬਿਲਕੁਲ। ਤਾਂ ਇੱਕ ਵਾਰ ਫਿਰ ਧਮਕੀ ਭਰੀ ਕਾਲ ਵੀ ਆਈ ਹੈ, ਇੱਕ ਵੀਡੀਓ ਦੇ ਵਿੱਚ ਉਹ ਵਿਅਕਤੀ ਦਾਅਵਾ ਕਰ ਰਿਹਾ ਜਿਹੜਾ ਕਹਿ ਰਿਹਾ ਕਿ ਸ਼ਹਿਜ਼ਾਦ ਭੱਟੀ ਸਾਡਾ ਭਾਈ ਆ, ਅਸੀਂ ਇਸ ਵਿਅਕਤੀ ਨੂੰ ਮਾਰਾਂਗੇ, ਸਿਮਰਨਜੀਤ ਮਾਨ ਨੂੰ, ਜੋ ਵੀ ਇਸ ਵਿਅਕਤੀ ਨੂੰ ਮਾਰੇਗਾ ਅਸੀਂ ਤੀਹ ਲੱਖ ਰੁਪਏ ਦਾ ਇਨਾਮ ਦੇਵਾਂਗੇ। ਖਾਸ ਕਰਕੇ ਉਹ ਗ੍ਰਨੇਡ ਬਾਰ-ਬਾਰ ਦਿਖਾ ਰਿਹਾ ਉਹ ਵਿਅਕਤੀ, ਜੋ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਹੋ ਸਕਦਾ ਕੋਈ ਪਲੈਨਿੰਗ ਕਰ ਰਿਹਾ ਹੋਵੇ। ਜਿਸ ਤਰ੍ਹਾਂ ਦਾ ਉਸਨੇ ਐਲਾਨ ਕੀਤਾ, ਹੋ ਸਕਦਾ ਕਿ ਪੰਜਾਬ ਦੇ ਵਿੱਚ ਉਹਦਾ ਕੋਈ ਲਿੰਕ ਦੇ ਵਿੱਚ ਹੋਵੇ। ਤਾਂ ਇਹ ਇਹ ਕੰਮ ਜਾਂਚ ਕਰਨਾ ਤਾਂ ਪ੍ਰਸ਼ਾਸਨ ਦਾ ਕੰਮ ਆ। ਤਾਂ ਹੁਣ ਐਸਐਸਪੀ ਸਾਹਿਬ ਦੇ ਕੋਲ ਕੰਪਲੇਂਟ ਪਹੁੰਚੀ ਆ, ਪਹਿਲਾਂ ਵੀ ਕਈ ਕੰਪਲੇਂਟਾਂ ਪਹੁੰਚੀਆਂ ਨੇ। ਦੇਖਦੇ ਹਾਂ ਕਿਸ ਤਰ੍ਹਾਂ ਦੀ ਕਾਰਵਾਈ ਅਧਿਕਾਰੀਆਂ ਦੇ ਵੱਲੋਂ ਕੀਤੀ ਜਾਂਦੀ ਹੈ ਕਿ ਜਾਂ ਫਿਰ ਇੰਡੀਆ ਨੰਬਰ ਦਾ ਜ਼ਿਕਰ ਹੋ ਰਿਹਾ ਕਿ ਇੰਡੀਆ ਦੇ ਨੰਬਰ ਤੋਂ ਵੀ ਧਮਕੀ ਆਈ ਆ, ਉਹ ਨੰਬਰ ਤੋਂ ਕਾਲ ਕਰਨ ਵਾਲਾ ਵਿਅਕਤੀ ਕੌਣ ਆ, ਇਸ ਬਾਰੇ ਤਾਂ ਫਿਰ ਹੁਣ ਅਧਿਕਾਰੀ ਜਦੋਂ ਜਾਂਚ ਕਰਨਗੇ ਤਾਂ ਉਸ ਤੋਂ ਬਾਅਦ ਹੀ ਸਾਫ਼ ਹੋ ਪਾਏਗਾ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਮੋਹਾਲੀ।